ਜਿਵੇਂ ਜਿਵੇਂ 2024 ਦੀਆਂ ਲੋਕ ਸਭਾ ਚੋਣਾਂ ਨੇੜੇ ਆndੀਆਂ ਜਾ ਰਹੀਆਂ ਨੇ ਸਾਰੀਆਂ ਹੀ ਸਿਆਸੀ ਪਾਰਟੀਆਂ ਆਪਣੇ ਉਮੀਦਵਾਰਾਂ ਲਈ ਲੋਕਾਂ ਦੇ ਵਿੱਚ ਵੋਟਾਂ ਮੰਗਣ ਲੱਗੀਆਂ ਹੋਈਆਂ ਨੇ ਅਤੇ ਉਹਨਾਂ ਦੀ ਕਾਰਗੁਜ਼ਾਰੀ ਬਾਰੇ ਜੇਕਰ ਗੱਲ ਕਰੀਏ ਤਾਂ ਪਟਿਆਲੇ ਦੀ ਆਮ ਜਨਤਾ ਦੀ ਕੀ رائے ਹੈ ਤੁਸੀਂ ਆਪ ਸੁਣ ਸਕਦੇ ਹੋ ਇੱਕ ਪਾਸੇ ਜਿੱਥੇ ਭਾਜਪਾ ਨੇ ਮਹਾਰਾਣੀ ਪਰਨੀਤ ਕੌਰ ਨੂੰ ਉਮੀਦਵਾਰ ਬਣਾਇਆ ਹੈ ਤੇ ਦੂਜੇ ਪਾਸੇ ਕਾਂਗਰਸ ਨੇ ਡਾਕਟਰ ਤਰੰਵੀਰ ਗਾਂਧੀ ਨੂੰ ਉਮੀਦਵਾਰ ਬਣਾਇਆ ਹੈ ਤੇ ਜੇਕਰ ਆਪਾ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਡਾਕਟਰ ਬਲਵੀਰ ਨੂੰ ਝਾੜੂ ਦੇ ਚੌਂ ਨਿਸ਼ਾਨ ਤੇ ਮੈਦਾਨ ਚ ਉਤਾਰਿਆ ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਐਨ ਕੇ ਸ਼ਰਮਾ ਨੂੰ ਇੱਥੇ ਚੌਂ ਮੈਦਾਨ ਚ ਉਤਾਰਿਆ 23 ਉੱਤੇ ਕਿਹੜੀ ਪਾਰਟੀ ਅੱਗੇ ਜਾ ਕੇ ਬਾਜ਼ੀ ਮਾਰੇਗੀ ਜਾਂ ਕਿਹੜੀ ਪਾਰਟੀ ਜਿੱਤੇਗੀ ਫਿਲਹਾਲ ਦੀ ਘੜੀ ਤਾਂ ਆਉਣ ਵਾਲਾ ਸਮਾਂ ਦੱਸ ਸਕਦਾ ਪਰ ਇੱਥੇ ਲੋਕਾਂ ਦੀ ਕੀ رائے ਹੈ ਤੁਸੀਂ ਆਪ ਸੁਣ ਸਕਦੇ ਹੋ ਲੋਕ ਸਭਾ ਦੇ ਚੋਣਾਂ ਆ ਕਿਦਾਂ ਦਾ ਐਮਪੀ ਚਾਹੀਦਾ ਡਾਕਟਰ ਬੇਵੀਰ ਵਰਗਾ ਐਮਪੀ ਜੀ ਦਾ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਬਹੁਤ ਵਧੀਆ ਪਾਰਟੀ ਹੈ ਜੀ 2 ਸਾਲ ਹੋਇਆ ਇਹਨਾਂ ਨੂੰ ਬਹੁਤ ਵਧੀਆ ਕੰਮ ਕੀਤੇ ਨੇ ਬਹੁਤ ਵਧੀਆ ਕਰ ਰਹੇ ਨੇ ਅਗਰ ਵੀ ਇਹਦਾ ਕੰਮ ਕਰਨ ਦੀ ਬਾਕੀ ਸਾਨੂੰ ਆ ਜਿਹੜੀਆਂ ਪਹਿਲਾਂ ਪਾਰਟੀਆਂ ਕੋਈ ਉਮੀਦ ਅਜੇ ਤੱਕ ਤਾਂ ਦਿਖਾਈ ਨਹੀਂ ਨਾ ਕੋਈ ਵਿਕਾਸ ਹੋਇਆ ਬਟਿਆਲੇ 'ਚ ਆ ਹੁਣ ਝਾੜੂ ਵਾਲੇ ਆਏ ਨੇ ਵਧੀਆ ਵਿਕਾਸ਼ ਕੀਤਾ ਵਧੀਆ ਕੰਮ ਕਰ ਰਹੇ ਨੇ ਇਹਨਾਂ ਨੂੰ ਵੋਟ ਪਾਵਾਂਗੇ ਜੀ ਦੇ ਲੋਕ ਤੈਹ ਦੇ ਲੋਕ ਵੋਟ ਪਾਵਾਂਗੇ ਮਹਾਰਾਣੀ ਪੰਨੀਤ ਕੋਰ 5 ਸਾਲ ਰਹੀ ਕੀ ਲੱਗਦਾ ਕੰਮ ਨਹੀਂ ਕੀਤੇ ਉਹਨੇ ਸੰਤੋਜੀ ਕੋਈ ਕੰਮ ਦਿਖਦਾ ਨਹੀਂ ਪਟਿਆਲੇ ਚ ਆਏ ਨੂੰ ਅਜੇ ਤੱਕ ਕੋਈ ਕੰਮ ਨਹੀਂ ਦਿਖ ਰਿਹਾ ਕਿਸੇ ਪਾਸੇ ਵੀ ਆ ਦੇਖ ਲਓ ਸਾਰੇ ਪਾਸੇ ਨਿਗਾਹ ਮਾਰ ਲਓ ਤੁਸੀਂ ਆਪ ਜਾ ਕੇ ਕਿਸੇ ਪਾਸੇ ਕੋਈ ਕੰਮ ਦਿਖਦਾ ਹੈ ਕੋਈ ਵਿਕਾਸ਼ ਦਿਖਦਾ ਆ ਹੁਣ ਵਿਕਾਸ਼ ਸ਼ੁਰੂ ਹੋਇਆ ਹੁਣ ਸਾਨੂੰ ਉਮੀਦ ਜਾਗੀ ਹੈ ਅਸੀਂ ਝਾੜੂ ਨੂੰ ਆਮ ਆਦਮੀ ਨੂੰ ਵੋਟ ਪਾਵਾਂਗੇ ਡਾਕਟਰ 5 ਸਾਲ ਤਾਲੀ ਰਹੀ ਆ ਕਾਲੀ ਕਹਿੰਦੇ ਅਸੀਂ ਡਿਵੈਲਪ ਕੀਤੇ ਮੈਨੂੰ ਇੱਕ ਨਾ ਰੋਡ ਬਣਾਈ ਹੈ ਕੀ ਲੱਗਦਾ ਡਵੈਲਪ ਹੋਇਆ ਸਰ ਤੁਸੀਂ ਐਂ ਦੱਸੋ ਇਹ ਜਿਹੜੀਆਂ ਪਾਰਟੀਆਂ ਨੇ ਕਹਿੰਨੇ ਅਸੀਂ ਆਹ ਬਣਾਤਾ ਸੀ ਆਹ ਬਣਾਤਾ ਪੰਜਾਬ ਦੇ ਲਈ ਰੋਜ਼ਗਾਰ ਦੇ ਲਈ ਇਹਨਾਂ ਨੇ ਕੀ ਕੀਤਾ ਜੀ ਸੜਕਾਂ ਲੋਕਾਂ ਨੇ ਚੱਟਣੀਆਂ ਪੁਲ ਲੋਕਾਂ ਦੇ ਚੱਟਣੇ ਨੇ ਜੀ ਰੋਜ਼ਗਾਰ ਜਿਹੜਾ ਰੋਜ਼ਗਾਰ ਹੈ ਬੇਰੁਜ਼ਗਾਰੀ ਤਾਂ ਹੋਰ ਵੱਧਦੀ ਜਾ ਰਹੀ ਹੈ ਰੋਜ਼ਗਾਰ ਦੇ ਵਾਸਤੇ ਕੀ ਕੰਮ ਕੀਤਾ ਇਹਨਾਂ ਨੇ ਕਿਹੜੀਆਂ ਬੋਲ ਵੀ ਪਾਰਟੀ ਦੀ ਗੱਲ ਕਰਿਓ ਤੁਸੀਂ ਆਮ ਆਦਮੀ ਪਾਰਟੀ ਨੇ ਕੀ ਕੰਮ ਕੀਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਸੜਕਾਂ ਬੜੀਆਂ ਬਿਜਲੀ ਫਰੀ ਕਰਤੀ ਹੈ ਜਿਹੜੇ ਲੋਕਾਂ ਦੇ 5 5 6 6000 ਬਿੱਲ ਆਉਂਦੇ ਤੇ ਅੱਜ ਜ਼ੀ ਔਰ 5 5 6 6000 ਮਹੀਨੇ ਅਗਲੇ ਦਾ ਬਚ ਰਿਹਾ ਹੈ ਬਹੁਤ ਵਧੀਆ ਕੰਮ ਚੱਲ ਰਹੇ ਨੇ ਜੀ ਇਸ ਤੋਂ ਉੱਪਰ ਹੋਰ ਕੀ ਕਰਨਗੇ 2 ਸਾਲ ਹੋਏ ਨੇ ਪਾਰਟੀ ਆਈ ਨੂੰ ਥੋੜਾ ਬਹੁਤ ਸਮਝਾਪਾ ਇਹਨਾਂ ਨੂੰ ਦਈਏ ਨਾ ਆਣ ਵਾਸਤੇ ਇਹ ਨੇ ਐਮਪੀ ਇਲੈਕਸ਼ਨ ਐਮਪੀ ਦੀ ਗੱਲ ਕਰੀਏ ਕੀ ਲੱਗਦਾ ਡਾਕਟਰ ਡਾਕਟਰ ਬਲਵੀਰ ਜਿੱਤਣਗੇ ਜਿੱਤਣਗੇ ਜੀ ਪੱਕਾ ਜਿੱਤਣਗੇ ਡਾਕਟਰ ਬਲਵੀਰ ਸਿੰਘ ਗਾਂਧੀ ਗਾਂਧੀ ਪਹਿਲਾਂ ਵੀ ਐਮਪੀ ਰਹ ਚੁਕੇ ਡਾਕਟਰ ਗਾਂਧੀ ਉਹ ਵੀ ਬਹੁਤ ਵਧੀਆ ਇਨਸਾਨ ਆ ਅਗਰ ਕੰਮ ਕਰਨਗੇ ਤਾਂ ਉਹਨਾਂ ਦੇ ਵੀ ਚਾਂਸ ਹੈਗੇ ਨੇ ਲੇਕਿਨ 100% ਤਾਂ ਸਾਨੂੰ ਬਲਵੀਰ ਸਿੰਘ ਦੇ ਨੇ ਡਾਕਟਰ ਬਲੀਵ ਸਿੰਘ ਜੀ ਅਗਰ ਡਾਕਟਰ ਗਾਂਧੀ ਜੀ ਜਿੱਤ ਜਾਂਦੇ ਆ ਕੀ ਲੱਗਦਾ ਦੇਖੋ ਜੀ ਜਿੱਤ ਜਾਂਦੇ ਦਾ ਕੰਮ ਉਹਨਾਂ ਨੂੰ ਬਹੁਤ ਵਧੀਆ ਕਰਨਾ ਚਾਹੀਦਾ ਪਹਿਲੇ ਵੀ ਕੰਮ ਕੀਤੇ ਨੇ ਬਾਕੀ ਹੁਣ ਦੇਖੋ ਜਿਹੜੇ ਆ ਲੈਨ ਵਗਟਰ ਗਾਂਧੀ ਦੀ ਵਜ੍ਹਾ ਕਰਕੇ ਪਈ ਹੈ ਠੀਕ ਹੈ ਨਾ ਜੀ ਅਸੀਂ ਐਵੇਂ ਕਿਉਂ ਝੂੜ ਮਾਰੀਏ ਜਿਹੜੇ ਅੱਜ ਸਾਰੇ ਕੰਮ ਚਾਲੂ ਹੋਏ ਨੇ ਰੇਲਵੇ ਦੇ ਡਾਕਟਰ ਗਾਂਧੀ ਕਰਕੇ ਸਾ ਵੀ ਹੋਏ ਨੇ ਅੱਗੇ ਜੇ ਉਹ ਆ ਰਹੇ ਨੇ ਤਾਂ ਬਹੁਤ ਵਧੀਆ ਗੱਲ ਹੈ ਅਸੀਂ ਉਹਨਾਂ ਦੇ ਨਾਲ ਵੀ ਖੜੇ ਹਾਂ ਮਹਾਰਾਣੀ ਅਗਰ ਜਿੱਤ ਗਈ ਤਾਂ ਕੀ ਕਹਿਣੇ ਚਾਹਦੇ ਹੋ ਮਹਾਰਾਣੀ ਕਰੇਗੀ ਡਵਲਪ ਦੇਖੋ ਜੀ ਮਾਹਾਰਾਣੀ ਨਹੀਂ ਕੋਈ ਗੱਲ ਗਾएंगे जी थोड़ा अपना शहर है जी ਤੁਸੀਂ ਆਪਣੇ शहर ਦਾ ਨਹੀਂ ਵਿਗਾਸ਼ ਕਰੋਗੇ ਤਾਂ ਕਿਸ ਸ਼ਹਿਰ ਦਾ ਵਿਗਾਸ਼ ਕਰੋਗੇ ਪਹਿਲਾਂ ਤੁਹਾਨੂੰ ਆਪਣੇ ਸ਼ਹਿਰ ਦਾ ਵਿਗਾਸ਼ ਸੋਚਣਾ ਚਾਹੀਦਾ ਬਾਕੀ ਦੂਜਿਆਂ ਦਾ ਸੋਚਣਾ ਚਾਹੀਦਾ ਐਮਕੇ ਸ਼ਰਮਾ ਨੂੰ ਖੜਾਇਆ ਕਾਲੀ ਦਲ ਨੇ ਕੋਈ ਉਮੀਦ ਨਹੀਂ ਜਿੰਨਾ ਮੈਂ ਚਿਹਰਾ ਸਾਸੀ ਦਾ ਇਹਨਾਂ ਨੂੰ ਜਾਣਦੇ ਨਹੀਂ ਕਿ ਕਿੱਥੋਂ ਦੇ ਰਹਿਣ ਵਾਲੇ ਨੇ ਕੀ ਜਿਹੜੀ ਹੈਗੇ ਨਾ ਕਦੇ ਦੇਖਿਆ ਪਹਿਲੀ ਵਾਰ ਚਿਹਰਾ ਦੇਖਿਆ ਸੀ ਦਾ ਸੂਰਜ ਹੈ ਜੀ ਸੂਰਜ ਜੀ ਕੀ ਕੰਮ ਕਰਦੇ ਹੋ ਹਮ ਤਾਂ ਸੂਜ ਬਣਾਤੇ ਹੈ ਲੇਡੀਜ਼ ਜੂਤੀਆਂ ਬਣਾਤੇ ਹੈ ਯਹਾਂ ਪੇ ਪਟਿਆਲੇ ਆਏ ਹੋਏ ਸਾਰਨ ਗੁਰਸੇ ਕੰਮ ਕਰਨੇ तो क्या हमें लग, क्या लगता है कि दो लोकसभा के चुनाव में कैसा का एम पी चाहिए देखो हमें तो एम भी वही चाहिए जो हमें बिजली फ्री दे दे हमारी सुविधा कर दे गर्म पानी ना आवे और दिन में ना थोड़ा बिजली में सुधार हो रोड में सुधार हो तो हमें तो वोट कांग्रेस को जाएगा हाथ का पंजाब ना वही डॉक्टर सुरेंद्र गांधी कांग्रेस में कौन खड़ा है वही है अपने रविंदर गांधी डॉक्टर गांधी को दो लगता है डॉक्टर गांधी जीतेंगे बिल्कुल ऐसी से जीतेंगे और ये हम कह रहे हैं दोनों तो हाथ अपने पंजे खड़े करके सही शहर का है तो महाराजा ही बन शहर है बहुत होगी महारानी साहब महारानी साहब आए हैं कभी आए हैं किले में गए हैं सब जगह गए कोई सुधार नहीं है लेकिन इनकी सरकार आने के बाद हमें लगता है सुधार जरूर आएगा बस हाँ बिलकुल आयेगा बिलकुल आम आदमी पार्टी की सरकार है डॉक्टर कुछ नहीं है हमने देख लिया सब बिजली पानी फ्री करके वही पैसे बढ़ रहे हैं हमें कुछ फायदा नहीं है तो हाँ जी महाराज क्या नाम है जी देशराज चौहान जी? जी क्या काम करते हो मैं शूज महकर हूँ मैं अभी क्या लगता है कौन हूँ लोकसभा की चुनाव है चार एम खड़े पे हैं महारानी प्रनीत कौर है डॉक्टर गांधी है डॉक्टर बलवीर हैं किसको वोट डालोगे तो क्या महाराज हमारा तो जो हमारे यूपी से भी हिसाब चल रहा है तो हाथ के पंजे का हिसाब चल रहा है जो 100 परसेंट है हमारे यूपी का भी क्योंकि हम अपने यूपी से वोट दे के आए थे यहाँ 10 दिन अब वोटिंग होनी है यहाँ से जा रहे हैं अब तो महाराज ये जो है अपनी सरकार है तो ओके तो यही है पहली सरकार जो है आपका का पंजा ही है यहाँ डॉक्टर गांधी को खड़ा है कांग्रेस बिल्कुल बिल्कुल लगता? हमें तो पता है ये तो एक तरफा जीतता है आपकी बार क्योंकि जब कुछ हो ही ना ना केजरीवाल ना कुछ कोई कर ही नहीं पा रहा कुछ भी तो महाराज फिर तो अपनी पार्टी जीते कांग्रेस ही जीतूंगी बिल्कुल एक तरफा ही क्या लगता है आपको डेवलप नहीं हुआ कभी ना महाराज हमें डर नहीं लगता क्योंकि हम आम आदमी हम तो मेहनत करे खाने वाले हमें किससे डरो ना किसी नेता से ना किसी चीज से हम तो एक सवाल जवाब करने वाले आदमी हमें कहना काम हुए रोजगार दिया हुए लोगों ने महाराज हमारे देख लो बैग बैग ठाए पंद्रह तीन सौ अभी दस यकीन मानना हम दस हजार काम करने वाले आदमी हो ठीक है जी हम दस हजार काम करने वाला आदमी है दो तो हजार का काम पूरे महीने में नहीं हो रहा क्या लगता है कांग्रेस की आने से हालात बदलेंगे महाराज अब की बात तो हो बाबा जी मेरा नाम रामकृष्ण ਕਿੱਦਾਂ ਦੇਖਦੇ ਹੋ ਦੋ ਲੋਕ ਸਭਾ ਦੇ ਚੋਣ ਹੈ ਕਿਦਾਂ ਦਾ ਐਮਪੀ ਚਾਹੀਦਾ ਸਾਨੂੰ ਜਿਹੜਾ ਕੰਮ ਕਰਨ ਵਾਲਾ ਵਧੀਆ ਬੰਦਾ ਚਾਹੀਦਾ ਜਿਹੜਾ ਲੋਕਾਂ ਦੇ ਸੇਵਾ ਕਰੇ ਕੰਮ ਕਰੇ ਉਹ ਹੈ ਜੀ ਸਰਕਟ ਦੀ ਸੀਟ ਤੇ ਡਾਕਟਰ ਗਾਂਧੀ ਖੜੇ ਨੇ ਕੀ ਲੱਗਦਾ ਕਰਨ ਦੇ ਕੁਝ ਅੱਛੇ ਬੰਦੇ ਨੇ ਵਧੀਆ ਕੰਮ ਕਰ ਰਹੇ ਨੇ ਆਪਾਂ ਗਾਂਧੀ ਜੀ ਨੂੰ ਸਪੋਰਟ ਕਰਾਂਗੇ ਵਧੀਆ ਕੰਮ ਕਰਨਗੇ ਉਮੀਦ ਹੈ ਹਾਂ ਜੀ ਉਮੀਦ ਹੈ ਹਾਂ ਜੀ ਡਾਕਟਰ ਬਲਵੀਰ ਜੀ ਡਾਕਟਰ ਬਲਵੀਰ ਤੋਂ ਉਮੀਦ ਹੈ ਆਮ ਆਦਮੀ ਪਾਰਟੀ ਤੋਂ ਉਹ ਨਹੀਂ ਨਹੀਂ ਉਹਨਾਂ ਤੋਂ ਉਹਨਾਂ ਨੇ ਝਾੜੋ ਵਾਲਿਆਂ ਨੇ ਕੁਝ ਨਹੀਂ ਕੀਤਾ ਤੇ ਉਹਨਾਂ ਨੇ ਕੀ ਕਰਨਾ ਤੇ ਮਰਾਂ ਨਹੀਂ ਪੰਨੀ ਕੋਰੇ 5 ਸਾਲ ਰਹੇ ਐਮਪੀ ਉਹ ਉਹਨਾਂ ਨੇ ਵੀ ਕੁਝ ਨਹੀਂ ਕਰਿਆ ਕੀ ਲੱਗਦਾ ਡਾਕਟਰ ਗਾਂਧੀ ਆਣਗੇ ਤਾਂ ਦੇਸ਼ ਦੀ ਹਾਲਾਤ ਬਦਲਣਗੇ ਨਹੀਂ ਕੋ ਬਦਲਣਗੇ ਬਦਲਣਾ ਚਾਹੀਦੇ ਵੀ ਆ ਅਕਾਲੀ ਦਲ ਵੀ ਰਹੀ ਹੈ ਕੀ ਲੱਗਦਾ ਅਕਾਲੀ ਦਲ ਦਾ ਅਕਾਲੀ ਦਲ ਦਾ ਲੁੱਟ ਖਾਊ ਆ ਉਹ ਉਹ ਕੰਮ ਕਰਕੇ ਰਾਜੀ ਨਹੀਂ ਆ। ਯਾਨੀ ਕੋਈ ਵੀ ਐਮਪੀ ਬਣਿਆ ਕੁਝ ਨਹੀਂ ਕੀਤਾ ਨੇ। ਨਹੀਂ। ਕੁਝ ਨਹੀਂ ਕਰਿਆ। ਕਹਿੰਦੇ ਸੜਕਾਂ ਅਸੀਂ ਪੱਕੀਆਂ ਕਰ ਦਿੱਤੀਆਂ। ਉਹ ਕੋਈ ਸੜਕ ਦੇਖੋ ਸਾਰੇ ਤੁਹਾਡੇ ਸਾਹਮਣੇ ਟੁੱਟੀਆਂ ਹੋਈਆਂ ਨੇ। ਬੁਰਾ ਹਾਲ ਆ। ਡਾਕਟਰ ਗਾਂਧੀ ਨੂੰ ਵੋਟ ਪਾਓ। ਹਾਂ ਡਾਕਟਰ ਗਾਂਧੀ ਨੂੰ ਵੋਟ ਪਾਓ। ਜੀ ਕੀ ਕੰਮ ਕਰਦੇ ਹੋ? ਆਟੋ ਚਲਾਣੇ ਆਏਗੇ। ਕਿੱਦਾਂ ਲੱਗਦਾ ਚੋਣ ਆ ਰਹੇ ਆ 2024 ਦੇ ਲੋਕ ਸਭਾ ਚੋਣ। ਹਾਂ ਜੀ। ਕਿੱਦਾਂ ਦਾ ਐਮਪੀ ਚਾਹੀਦਾ ਤੁਹਾਨੂੰ? ਸਾਨੂੰ ਡਾਕਟਰ ਗਾਂਧੀ ਵਰਗਾ ਚਾਹੀਦਾ ਹੈ ਜੀ। ਡਾਕਟਰ ਗਾਂਧੀ ਆਣਾ ਚਾਹੀਦਾ ਵਾ। ਕਿਉਂ ਡਾਕਟਰ ਗਾਂਧੀ ਕਿਉਂ ਸਾਡੇ ਵਾਸਤੇ ਵਧੀਆ ਕੋ ਚੰਗੀ ਕੰਮ ਕਰਕੇ ਦਿੰਦਾ ਹੈ ਹਸਪੀਟਲ ਦੇ ਵੀ ਵਧੀਆ ਸਾਨੂੰ ਰਾਜਦ ਕਰਦਾ ਹੈ ਐਵੇਂ ਦੀਆਂ ਬਹੁਤ ਸਾਰੀਆਂ ਸੁਵਿਧਾ ਮਿਲਦੀਆਂ ਸਾਨੂੰ ਡਾਕਟਰ ਗਾਂਧੀ ਤੋਂ ਡਾਕਟਰ ਗਾਂਧੀ ਨੂੰ ਹੀ ਚਦਾਵਾਂਗੇ ਅਸੀਂ ਤਾਂ ਤੇ ਮਰਾਂ ਨਹੀਂ ਪੰਨੀਤ ਕੋਰ ਵੀ 5 ਸਾਲ ਰੇ ਕੀ ਲੱਗਦਾ ਲੋਕਾਂ ਵੀ ਜਾਏ ਨਹੀਂ ਉਹ ਆਏ ਨੇ ਉਹਨਾਂ ਨੇ ਵੀ ਕਰੇ ਹੋਣਗੇ ਪਰ ਇੰਨੇ ਨਹੀਂ ਕੰਮ ਕਰੇ ਉਹਨਾਂ ਨੇ ਜਿੰਨਾ ਡਾਕਟਰ ਗਾਂਧੀ ਕਰਦਾ ਹੈ ਆ ਟ੍ਰੇਨ ਦੀਆਂ ਲਾਈਨਾਂ ਨੂੰ ਨਾ ਕਰਵਾਤੀਆਂ ਕੰਮ ਚਾਲੂ ਕਰਵਾਤੇ ਐਵੇਂ ਦੇ ਵਧੀਆ ਕੰਮ ਕਰਿਆ ਡਾਕਟਰ ਗਾਂਧੀ ਨੇ ਕੀ ਲੱਗਦਾ ਦੇਸ਼ ਦੇ ਹਾਲਾਤ ਬਦਲਣਗੇ ਬਦਲਣਗੇ ਹੀ ਜ਼ਰੂਰ ਬਦਲਣਗੇ ਕਾਂਗਰਸ ਬਦਲੇਗੀ ਪਹਿਲਾਂ ਵੀ ਕਾਂਗਰਸ ਨੇ ਵਧੀਆ ਕੰਮ ਕਰੇ ਤੇ ਹੁਣ ਵੀ ਕਰ ਰਹੀ ਹੈ ਡਾਕਟਰ ਗਰਮੇਤੀ ਜੀ ਨਾਮ ਹੈ ਕੀ ਬਲਵੰਤ ਸਿੰਘ ਜੀ ਬਲਵੰਤ ਜੀ ਕੀ ਕੰਮ ਕਰਦੇ ਹੋ ਆਟੋ ਚਲਾਣੇ ਆ ਜੀ ਕਿੱਦਾਂ ਲੱਗਦਾ 2020 ਦੇ ਲੋਕ ਸੋਨਾ ਚੋਣਾਂ ਚੋਣ ਹੈ ਕਿੱਦਾਂ ਦਾ ਐਮਪੀ ਚਾਹੀਦਾ ਡਾਕਟਰ ਗਾਂਧੀ ਵਰਗਾ ਚਾਹੀਦਾ ਜੀ ਜੋ ਐਡਾ ਕੀ ਖਾਸੀਅਤ ਆ ਓਏ ਬਹੁਤ ਸੇ ਕੰਮ ਕਰਕੇ ਗਿਆ ਜੀ ਲੈਣਾ ਲੂਣਾ ਤਿਆਰ ਕਰ ਆ ਗਿਆ ਨੇ ਗੱਡੀਆਂ ਚਾਲੂ ਕਰਾਈਆਂ ਜੀ ਮਸਾੜਾ ਜਿਹੜਾ ਕੰਮ ਚੱਲਣ ਲੱਗਾ ਜੀ ਉਹ ਸੁਰਤ ਦਾ ਵਧੀਆ ਕਰਕੇ ਕੀਤੀ ਆ ਨੇ ਇਹਨਾਂ ਨੇ ਸਾਰੇ ਮਰੀਜ਼ਾਂ ਨੂੰ ਠੀਕ ਰੱਖਦੇ ਨੇ ਡਾਕਟਰ ਗਾਂਧੀ ਜੀ ਵੇਹੀ ਆਣੇ ਚਾਹੀਦੇ ਆ ਹੁਣੇ ਅਸੀਂ ਜਿੱਤਣਗੇ ਜੀ ਮਹਾਰਾਜੀ ਪੰਨੀਤ ਕੋਰ ਵੀ ਦੇ 5 ਸਾਲ ਕਿ ਰਹੇ ਰਹੇ ਆ ਜੀ ਉਹਨਾਂ ਨੇ ਬਾਰੇ ਇੰਨਾ ਕੰਮ ਨਹੀਂ ਕਰਿਆ ਜਿਵੇਂ ਡਾਕਟਰ ਗਾਂਧੀ ਕਰਗੇ ਨੇ ਜੀ ਕਰਗੇ ਜੀ ਉਮੀਦ ਆਕਰ ਹੰਕੀ ਬਣਨਗੇ ਤੋਂ ਉਮੀਦ ਹੈਗੀ ਜਿੱਤਣਗੇ ਗਾਂਧੀ ਜੀ ਜਿੱਤਣਗੇ ਉਮੀਦ ਹੈਗੀ ਸਾਡੀ ਮਹਾਰਾਜੀ ਜਬ ਕਦੀ ਨਹੀਂ ਆਏ ਨਹੀਂ ਆਏ ਸੀ ਪਹਿਲਾਂ ਜੋ ਕਰਗੇ ਬਸ ਠੀਕ ਠਾਕ ਦਾ ਠੀਕ ਹੈ ਤੇ ਹੁਣ ਡਾਕਟਰ ਡਾਕਟਰ ਗਾਂਧੀ ਡਾਕਟਰ ਗਾਂਧੀ ਨੂੰ ਉਮੀਦ ਹੈ ਜਿੱਤਣਗੇ ਵੇ ਇਹੀ ਜਿੱਤਣਗੇ ਡਾਕਟਰ ਬਲਬੀਰ ਵੀ ਥੜੇ ਕੀ ਲੱਗਦਾ ਤੁਹਾਨੂੰ ਕਰਨਗੇ ਕੁਝ ਨਹੀਂ ਕਰਦਾ ਜੀ ਡਾਕਟਰ ਗਾਂਧੀ ਜੀ ਕਰਨਗੇ ਪਾਰਟੀ ਦੀ ਸਰਕਾਰ ਨੇ ਵੀ ਥਣਾਇਆ ਕਿ ਕੀ ਲੱਗਦਾ ਨਹੀਂ ਡਾਕਟਰ ਗਾਂਧੀ ਕਰਨਗੇ ਜੀ ਡਾਕਟਰ ਗਾਂਧੀ ਕਰਨਗੇ ਹਾਂ ਜੀ ਡਾਕਟਰ ਗਾਂਧੀ ਕਰਨਗੇ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ